ਸਤਿ ਸ਼੍ਰੀ ਅਕਾਲ ਜੀ।
ਕਾਲ।
ਹੋਰ ਵਿੰਦਰ?
ਮੈਂ ਵਧੀਆ।
ਹਾਂ, ਮੈਂ ਵੀ ਗੰਨੇ ਕੰਨੀ ਗਿਆ ਤਾ ਯਾਰ ਹੁਣ।
ਅੱਛਾ।
ਮੈਂ ਤਾਂ ਕਿਹਾ ਗੰਨਾ ਭਰ ਗਿਆ ਹੋਣਾ।
ਹਾਂ।
ਸਾਲੀ ਮੋਟਰ, ਮੈਨੂੰ ਪਤਾ ਨਹੀਂ ਮੋਟਰ ਕੱਲ੍ਹ ਦੀ ਖੜੀ ਆ, ਪਰਸੋਂ ਦੀ ਖੜੀ ਆ ਉਹ।
ਕਿਆ ਫਾਲਟ ਕਿਆ ਪੈ ਗਿਆ?
ਫਾਲਟ ਉਹਦੇ ਮੈਂ ਹੁਣ ਮੇਰੀ ਗੱਲ ਸੁਣ, ਫਾਲਟ ਹਰੀ ਲਾਈਟ ਦਿਖਾਉਂਦੀ ਆ ਉਹ।
ਅੱਛਾ।
ਆਟੋਮੈਟਿਕ।
ਹਾਂ।
ਮੋਟਰ ਚੱਲਦੀ ਨਹੀਂ। ਫਾਲਟ ਕਿਆ ਹੋ ਸਕਦਾ? ਫਾਲਟ ਮੋਟਰ ਜੇ ਸੜੀ ਬੁੱਧੀ ਦਾ ਸੂਈ ਜੁੜੇ ਹੁੰਦੇ। ਹਨਾ?
ਉਹਦੀ ਆ ਤਾਂ ਫਿਰ ਕੋਈ ਤਾਰ ਤੂਰ ਵਿੱਚ ਤੇ।
ਕੋਈ ਸਟਾਰਟਰ ਮਾਰੇ ਤਾਰ ਤੂਰ ਖੁੱਲ ਗਈ ਆ ਤਾਂ।
ਹਾਂ।
ਹਨਾ?
ਫਿਰ ਹੁਣ ਦਿਖਾਈ ਨਹੀਂ, ਖਾਈ ਨਹੀਂ ਮਿਸਤਰੀ ਕੋ ਅੱਜ?
ਹੁਣ ਮਿਸਤਰੀ ਕੋ ਜਾਣ ਡਿਆ ਮੈਂ, ਹੁਣ ਦੇਖ ਆਉਂਦਾ ਉਹਨੂੰ ਕਰਦੇ ਨੂੰ ਦੇਖੂ।
ਪਰ ਅੱਜ ਐਤਵਾਰ ਅੱਜ।
ਮੈਂ ਤਾਂ ਕਿਹਾ ਗੰਨਾ ਭਰ ਗਿਆ ਹੋਣਾ, ਜਦ ਦੇਖਿਆ ਗਾਹਾਂ ਪਾਣੀ ਹੋਣਾ।
ਉਦੋਂ ਚੱਲਿਓ ਜਿੱਦਣ ਆਪਾਂ ਗਏ ਤੇ।
ਮੈਂ ਉਧਰ ਦੇ ਬਾਅਦ ਚੱਲੀ।
ਅੱਛਾ।
ਉਧਰ ਦੇ ਬਾਅਦ ਨਹੀਂ ਚੱਲੀ ਹੈਗੀ।
ਠੀਕ, ਠੀਕ ਹੈ।
ਹਾਂ। ਮੈਂ ਬਾਰੇ ਦੇਖਣ ਕਿਆ ਮੈਂ ਵੀ ਪਾਣੀ ਉਰਲੇ ਪਾਸੇ ਪਹੁੰਚ ਗਿਆ ਹੋਣਾ। ਜਦ ਦੇਖਿਆ ਮੈਂ ਤਾਂ ਵਿੱਚ ਹੀ ਗਾਹਾਂ ਵੜ, ਗਾਹਾਂ ਵੜ, ਗਾਹਾਂ ਵੜ। ਗੰਨੇ ਮਗੜੇ ਲੱਗਣਾ ਸਖਾਲਾ ਉਹ।
ਹਾਂ।
ਤੇਰੇ ਭਾਉਣੇ ਨੇ ਗੰਨੇ ਮੈਨੂੰ ਹੋ ਕੇ ਆਏ ਨੂੰ।
ਅੱਛਾ।
ਫੇਰ ਗਿਆ ਉਹ ਪਰ ਉਹ ਨਿਕਲ ਕੇ ਮੋਟਰਸਾਈਕਲ ਉਰਲੇ ਪਾਸੇ, ਉਰਲੇ।
ਅੱਛਾ, ਮੋਟਰਸਾਈਕਲ ਉਰਲੇ ਪਾਸੇ ਲੈ ਗਿਆ ਅੱਜ।
ਹਾਂ।
ਠੀਕ, ਠੀਕ ਹੈ।
ਗੰਨੇ ਦੇ ਵਿੱਚ ਵਿੱਚ ਜਾਂ ਮੋਟਰ ਕੋ ਗਿਆ, ਮੋਟਰ ਕੋਲ ਤਾਂ ਚੱਠੇ ਹੀ ਸੁੱਕੇ ਪਏ।
ਜੇ ਪਰੇ ਨੂੰ ਚਲੀ ਜਾਂਦਾ, ਫਿਰ ਲੋੜ ਨਹੀਂ ਪੈਣੀ ਵਿੱਚ ਵੜਨੇ ਦੀ।
ਹਾਂ।
ਫਿਰ ਪਰੇ ਦਿਖ ਜਾਣੀ ਦੀ।
ਹੋਰ ਮੈਂ ਉਰਲੇ ਪਾਸੇ ਨੂੰ ਚਲੇ ਗਿਆ, ਮੈਂ ਕਿਹਾ ਉਰਲੇ ਪਾਸੇ ਹੀ ਦੇਖਣਾ ਪਾਣੀ ਮੈਂ।
ਹਾਂ, ਹਾਂ, ਹਾਂ।
ਉਰਲੇ ਪਾਸੇ ਹੀ ਦੇਖਣਾ ਤਾਂ। ਜਦ ਦੇਖਿਆ ਸੁੱਕਾ ਪਿਆ ਗਾਹਾਂ।
ਅੱਛਾ।
ਇੱਕ ਸਾਲਾ ਊਂ ਸੂਰਾਂ ਦਾ ਡਰ ਲੱਗਦਾ।
ਹਾਂ।
ਗੰਨਾ ਕਿਹੜੇ ਥੋੜਾ ਜਿਹਾ 10 ਕਿੱਲੇ ਗੰਨੇ ਦੇ ਉੱਥੇ।
ਜਿੱਦਣ ਆਪਾਂ ਉਦਣ ਗਏ ਆ ਨੱਕਾ ਮੋੜਨ, ਉਹ ਤਾਂ ਨੱਕਾ ਮੋੜ ਗਾਹਾਂ ਚਲੀ ਗਿਆ।
ਹਾਂ।
ਮੈਨੂੰ ਕੱਲੇ ਖੜੇ ਨੂੰ ਪੈ ਲੱਗੀ ਉੱਥੇ।
ਉਹੀ ਤਾਂ ਤੈਨੂੰ ਦੱਸਦਾ ਮੈਂ।
ਇੱਕ ਉਹ ਕੁੱਤੇ ਜਿਹੇ ਘੁੰਮਦੇ ਤੇ।
ਹਾਂ, ਮੈਂ ਸਾਲਾ ਕੋਈ ਇੱਧਰ ਨੂੰ ਨਾ ਯਾਰ ਬਣੇ।
ਪਤਾ ਕਿਆ ਗੱਲ ਹੋਈ, ਕੁੱਤੇ ਦਾ ਵੀ ਕਿਆ ਪਤਾ ਵਿੱਚ ਯਾਰ ਬੜੇ ਵੇ ਦਾ।
ਉਹੀ ਤਾਂ ਡਰ, ਮੈਨੂੰ ਵੀ ਡਰ ਲੱਗਦਾ ਕੁੱਤੇ ਪਟੇਰ, ਕੁੱਤਾ ਸਾਲਾ ਬੰਦੇ ਵੀ ਪੈ ਜਾਵੇ।
ਪੈ ਜਵੇ, ਨਾ ਵਿੱਚ ਸੁਣਨਾ ਕਿਸੇ ਨੇ।
ਹਾਂ।
ਇਹ ਤਾਂ ਹੈ।
ਹੋਰ, ਚੱਲ ਹੁਣ ਕੱਲ੍ਹ ਨੂੰ ਦਿਖਾਉਂਦਾ ਉਹਨੂੰ।
ਚਲੋ ਆਏ ਜੇ, ਹਾਂ, ਹੋ ਰੜੇ ਮਾ ਆਪਾਂ ਜੋ ਕੁੱਤਾ ਪੈ ਵੀ ਜਾਵੇ, ਕੋਈ ਤਾਂ ਕੋਈ ਦੇਖ ਹੀ ਲਊਗਾ।
ਹਾਂ, ਜੇ ਕੋਈ ਜੋੜ ਵੀ ਖੁੱਲ ਜਾਵੇ ਤੇ ਪਟਾਕਾ ਮਾਰ ਜਾਵੇ ਮੋਟਰ ਦਾ।
ਹਾਂ।
ਤਾਂ ਵੀ ਤਿੰਨ ਸਟਾਰਟਰ, ਤਿੰਨ ਪੁਆਇੰਟ ਤੋਂ ਦਿਖਾਈ ਜਾਂਦਾ ਉਹ। ਹਰੀ ਲਾਈਟ ਦਿਖਾਈ ਜਾਂਦਾ।
ਉਹੀ ਹੋ ਗਿਆ ਕੋਈ।
ਇਹ ਕੋਈ ਹੋਇਆ ਚੱਕਰ ਹੁਣ।
ਜਾਂ ਤਾਂ ਹੁਣ ਤੇਰੀ ਮੋਟਰ ਕੱਢ ਕੇ ਦੇਖਣੀ ਪਊਗੀ। ਕਿਆ ਪਤਾ ਕੋਈ।
ਉਹ ਜੇ ਤਾਂ ਨੁਕਸ ਉੱਥੇ ਮਿੱਤਰਾ ਨਾ ਹੋਇਆ ਉੱਪਰ ਉੱਪਰ, ਸਟਾਰਟਰ ਮਾ ਵੀ ਹੋ ਸਕਦਾ।
ਹਾਂ, ਹਾਂ।
ਜੇ ਉੱਥੇ ਨੁਕਸ ਨਾ ਹੋਇਆ, ਤਾਂ ਫਿਰ ਮੋਟਰ ਚ ਕੱਢਣੀ ਪੈਣੀ ਹੈ।
ਮੋਟਰ ਕੱਢਣੀ ਪੈਣੀ ਫਿਰ।
ਕੱਲ੍ਹ ਦਿਖਾਉਂਦੇ ਆ ਹੁਣ ਕੱਲ੍ਹ ਕੁੱਲ ਨੂੰ।
ਮੇਰੀ ਮੰਡ 'ਚ ਇੱਕ ਵਾਰ ਹੋ ਗਿਆ ਤਾਂ ਕਣੇ, ਜਦ ਮੈਂ ਮੋਟਰ ਕੱਢਣ ਲੱਗਿਆ ਵਿਚਾਲੇ ਨਾ 5-6 ਫੁੱਟ 'ਤੇ ਜਾ ਕੇ ਜੋੜ ਤਾ ਇੱਕ।
ਇੱਕ ਨਹੀਂ ਹੋ ਉਹ ਪਟਾਕਾ ਮਾਰ ਗਿਆ।
ਉਹੀ ਜੋੜ ਪਟਾਕਾ ਮਾਰ ਗਿਆ ਤਾ।
ਬਸ ਇੱਕ ਨਹੀਂ ਸਾੜੀ ਹੋਇਆ ਤਾਂ।
ਹਾਂ, ਹਾਂ, ਹਾਂ।
ਕਣਕ ਤਾਂ ਜੰਮੀ ਸਾਰੀ ਵਾਹ।
ਕਣਕ ਜੰਮੀ ਹੈ ਨਾ।
ਹਾਂ, ਦੇਖ ਤੋੜੀਏ ਯਾਰ, ਪਸੀਨ ਦਾ ਦੂਏ ਦਾ ਫਰਕ ਦੇਖ ਮਿੱਤਰਾ।
ਹਾਂ। ਪਾਣੀ ਕਾ ਲਾਉਣਾ ਹਲੇ?
ਪਾਣੀ ਲਾਉਂਗਾ, ਰਾਜੇ ਨੇ ਲਾਤਾ, ਹੁਣ ਮੈਂ ਕੱਲ੍ਹ ਕੁੱਲ ਨੂੰ ਦੇਖਦਾ।
ਠੀਕ, ਠੀਕ ਹੈ।
ਪੇਤਲਾ ਲਾ ਲੈਣਾ।
ਹਾਂ, ਹਾਂ।
ਠੀਕ ਨੀ ਗੱਲ? ਪਹਿਲਾਂ ਜੂਸ ਛੱਡ ਦੂੰਗਾ ਝੋਲੀ।
ਇਹ ਵੀ ਹੈ।
ਹੈਂ?
ਠੀਕ, ਠੀਕ ਹੈ।
ਹਾਂ। ਮੰਡ ਮਾਂ ਹੀ ਛੱਡ ਦੇਣਾ 22-23 ਤਰੀਕ ਨੂੰ।
ਅੱਛਾ। ਆ ਉੱਥੇ ਕਿਹੜੇ ਲਾਉਣੀ ਕਰੇ ਪਏ ਆ?
ਨਾ, 22-23 ਤਰੀਕ ਨੂੰ ਨਹੀਂ। ਅੱਜ ਕਿਆ ਹੋ ਗਈ? ਹਾਂ, 22-23 ਤਰੀਕ ਨੂੰ ਛੱਡ ਹੋ ਜਾਣਾ, 3 ਤਰੀਕ ਨੂੰ ਬੀਜੀ ਤੀ।
ਬਸ ਹਾਂ, 20 ਦਿਨ ਦੀ ਹੋ ਜਾਣੀ।
20 ਦਿਨ ਤੇ ਉੱਪਰ ਹੋ ਗਈ।
ਠੀਕ, ਠੀਕ।
ਜੇ 22-23 ਨੂੰ ਛੱਡਦੇ ਆ। ਹੋ।
ਹਾਂ, ਹਾਂ, ਹਾਂ।
25 ਆ ਗਈ ਵਿੱਚੇ।
ਇਹ ਤਾਂ ਹੈ।
ਠੀਕ ਨੀ ਗੱਲ? ਤੇ 5-4 ਦਿਨ ਨੂੰ ਪਾਣੀ ਲਾਉਣੇ ਲੱਗ ਜਾਣੇ।
ਹਾਂ, ਲੱਗ ਜਾਣੇ।
ਫੇਰ?
ਬਾਜਾ ਨੂੰ ਉਹੀ ਫਿਰ ਆਪਣੇ ਪਿੰਡ ਇੱਕ ਦੋ ਵਿਆਹ ਏ, ਪਹਿਲੀ ਤੇ ਸਟਾਰਟ ਹੈ।
ਹਾਂ।
ਤੇ ਜਾਨੂੰ ਫਿਰ ਪਾਣੀ ਤੇ ਨਿਬੜ ਜੂਗਾ।
ਹੋਰ ਇੱਕੋ ਕੰਮ ਹੋਰ ਦੇਖੂੰਗਾ ਮੈਂ, ਜੇ ਲੋਟ ਆ ਗਿਆ ਕੰਮ, ਡਾਕਟਰ ਵਾਲੀ ਮੋਟਰ ਚਲਾ ਦੂੰਗਾ ਪੈਪ ਲਾ ਕੇ।
ਹਾਂ।
ਫੇਰ ਉਹਨੇ ਛੇਤੀ ਖਿੱਚ ਲੈਣਾ।
ਫੇਰ ਉਹ ਪਾਣੀ ਨਾ, ਊਂ ਵੀ ਜੇ ਖਾਲ ਵੀ ਕਰ ਜਾਵੇ ਪਾਣੀ।
ਖਾਲ ਮੈਂ ਛੱਡਦਾ ਹੁੰਦਾ ਮੈਂ, ਪੈਪ ਲਾ ਕੇ ਖਾਲ ਮੈਂ।
ਬਸ ਫਿਰ ਫੇਰ ਪਾਣੀ ਧੱਕ ਮਾਰੀ ਜਾਂਦਾ ਬਹੁਤ।
ਹਨੇਰੀ ਲਿਆਂਦਾ, ਫਿਰ ਖਾਲ ਟੁੱਟਦੀ ਆ, ਫਿਰ ਆਲੇ ਨੂੰ ਫਿਰ ਫਰਾਟੇ ਵੱਜਦੇ ਖਾਲ ਜੇ ਦੋ ਮੋਟਰਾਂ ਦਾ ਪਾਣੀ ਚੱਲਦਾ।
ਇਹ ਤਾਂ ਹੈ।
ਖਾਲ ਦਾ ਬਥੇਰਾ ਚੱਲਦਾ ਹੈ।
ਹਾਂ।
ਚੱਲ ਮੈਂ ਚੱਲਿਆ ਤਾਂ ਹੁਣ ਦੇਖਣ।
ਤੈਨੂੰ ਅੱਜ ਮਿਸਤਰੀ ਵੀ ਆ ਤਾਂ ਨਹੀਂ ਮਿਲਣਾ ਹੈਗਾ, ਐਤਵਾਰ ਹੈ, ਜੇ ਕੋਈ ਘਰੇ ਮਿਲ ਜਾਵੇ ਮਿਸਤਰੀ ਤਾਂ ਠੀਕ ਹੈ।
ਹੈਗਾ ਬੱਲੂ ਦਾ ਨੰਬਰ? ਬੱਲੂ ਹੈ ਨਹੀਂ?
ਨਹੀਂ, ਉਹਦਾ ਨੰਬਰ ਨਹੀਂ ਹੈਗਾ।
ਚੱਲ ਨੰਬਰ ਤਾਂ ਮਿਲ ਜੂਗਾ ਉਹਦਾ।
ਹਾਂ।
ਪਰ ਨਹੀਂ, ਅੱਜ ਮਿਲਣਾ ਨਹੀਂ, ਐਤਵਾਰ ਹੈ ਨਾ ਅੱਜ, ਉਹਨੇ ਵੀ ਦੁਕਾਨ ਬੰਦ ਕਰੀ ਵੀ ਹੋਣੀ।
ਪਰ ਹੁਣ ਲਾਈਟ ਭੱਜ ਜਾਣੀ।
ਲਾਈਟ ਤਾਂ ਹੁਣ ਭੱਜੇਗੀ, ਕੱਲ੍ਹ ਨੂੰ ਦਿਖਾ ਹੋਣੀ ਹੈ ਲਾਈਟ ਆਈ ਤੇ।
ਹਾਂ।
ਹੁਣ ਕੱਲ੍ਹ ਨੂੰ ਸਵੇਰੇ ਜਾਊਂਗਾ ਉਹਦੇ ਕੋਲ।
ਭੱਜ ਗਈ। 9 ਲਿਆ ਤਾ।
ਪੂਰਾ ਟਾਈਮ ਹੋ ਗਿਆ ਨਾ, ਪੂਰਾ ਟਾਈਮ ਨਾਲ ਹਟਦੀ ਆ।
9 ਲਿਆ ਤਾ ਤੇਰਾ, ਜਦੇ ਭੱਜ ਗਈ।
3:30 ਪੂਰੇ।
ਪੂਰੇ 3:30 ਭੱਜ ਗਈ।
9:30, 10 ਆਉਂਦੀ ਪੂਰੇ।
ਅੱਛਾ।
10:30 ਪੂਰੇ ਆਉਂਦੀ ਹੈ, 3:30 ਪੂਰੇ ਵੱਜ ਜਾਂਦੀ ਹੈ।
10:30, 5 ਘੰਟੇ ਰਹਿੰਦੀ ਫਿਰ।
ਬਾਈ ਇੰਨੇ ਕੁ ਰਹਿੰਦੀ ਹੈ। ਹੁਣ ਕਣਕਾਂ ਨੂੰ ਪਾਣੀ ਲੱਗਣਾ, ਹੁਣ 8 ਘੰਟੇ ਕਰਨੀ ਚਾਹੀਦੀ ਇਹਨਾਂ ਨੂੰ।
ਚਾਹੀਦਾ।
ਠੀਕ ਨਹੀਂ ਗੱਲ?
8 ਘੰਟੇ। ਸਵੇਰੇ ਚ ਉਹ ਨਾ, ਆਹੀ 9 ਵਜੇ ਛੱਡ ਦੇਣਾ।
ਬਸ।
ਆਪਣੀ 5 ਵਜੇ ਨੂੰ ਭਜਾ ਲੈਣਾ।
ਦਿਨ ਦਿਨ।
ਦਿਨ ਦਿਨ।
ਦਿਨ 9 ਵਜੇ ਛੱਡਣ, 5 ਵਜੇ ਨਠਾਉਣੇ ਆ।
ਹਾਂ, ਬਸ 8 ਘੰਟੇ ਹੋ ਜਾਂਦੇ।
ਦਿਨ ਦਿਨ ਬੰਦਾ ਪਾਣੀ ਲਾ ਲੈਂਦਾ।
ਆਰਾਮ ਕਰ।
ਠੀਕ ਨਹੀਂ ਗੱਲ? ਹੋਰ ਕਿਆ?
ਪਰ ਜੇ ਰਾਤ ਨੂੰ ਵਾਧੂ ਦੇ ਦੇ ਕਰਨ, ਫਿਰ ਬਹੁਤ ਕੰਮ ਲੋਟ ਹੈ। ਫਿਰ ਰਾਤ ਨੂੰ ਆਏ ਆ ਵੀ ਰਾਤ ਨੂੰ ਆਪਣਾ ਖੁੱਲਾ ਬਹੁਤ ਵਧੀਆ ਭਰਦਾ ਇਹ।
ਲੈ ਹੋਰ। ਸਮਝ ਤਾਂ ਸਪਰੇਅ ਕਰਨੀ ਦੀ ਜਿੱਥੇ।
ਅੱਛਾ, ਇੱਕ ਹੋਰ ਦੇਖ ਲਈ ਚਾਚਾ।
ਹੈਂ?
ਦਿਨ ਚ ਪਾਣੀ ਲਾਉਣ ਲੱਗ ਜਾ ਕੋਲ ਖੜ ਕੇ, ਤੇਰੀ ਤੱਗੀ ਕੋਈ ਨਾ ਕੋਈ ਰਹੂਗੀ।
ਹਾਂ।
ਜੇ ਰਾਤ ਨੂੰ ਖੁੱਲੀ ਭਰਦੇ।
ਫਿਰ ਰਾਤ ਨੂੰ ਕਿਹੜਾ ਦੇਖਣਾ ਵੀ ਪੈਂਦਾ ਸਾਲਾ ਪਈ ਜਾਣ ਦੇ। ਤਾਂ ਕੱਢ ਦਿੰਦਾ ਅਗਲਾ ਜਾ ਕੇ।
ਨਾ ਕੋਈ ਤੱਗੀ ਰਵੇ, ਨਾ ਕੁਛ।
ਉਹ ਨਹੀਂ ਰਹਿੰਦਾ ਫਿਰ।
ਇਹ ਤਾਂ ਹੈ। ਹਾਂ। ਉਹਦਾ ਮਾਸੜ ਨੇ ਵੀ ਲੱਗੇ ਬਰਸੀਨ ਨੂੰ ਪਾਣੀ ਲਾਉਣਾ। ਰਹਿ ਗਿਆ ਹੁਣ ਵਿਚਾਲੀ ਉਹਦਾ ਵੀ।
ਮੈਨੇ ਵੀ ਭਰਤਾ ਹੋਣਾ। ਭਰਤਾ ਹੋਣਾ। ਉਹਨੇ ਦੇਖ ਕੇ ਛੱਡੀ ਹੋਣੀ ਆ, ਪਤਾ ਟਾਈਮ ਦਾ ਉਹਨੂੰ।
ਨਹੀਂ, ਨਹੀਂ।
ਹਾਂ।
ਰਹਿ ਗਿਆ ਹੋਊਗਾ।
ਰਹਿ ਗਿਆ ਹੋਊਗਾ? ਆਹ ਹੋ ਗਿਆ ਸਾਗ ਸਾਹਮਣੇ 4 ਦਿਨ ਮਾ।
ਹਾਂ, ਹਾਂ।
ਹੈ ਕਿ ਨਹੀਂ?
ਹੋ ਗਿਆ, ਹੋ ਗਿਆ।
ਦੇਖ ਕਿੰਨਾ ਫਰਕ ਹੈ, ਤੂੰ ਐਂ ਦੇਖ, ਪਰਲਾ ਕਿਆਰੇ ਮਾ ਕੁਛ ਨਹੀਂ ਪਾਇਆ, ਉਹਦੇ ਮਾ ਤੋੜੀਆ ਸੁੱਟਿਆ ਪਿਆ। ਹੈਂ?
ਲਓ ਜੀ, ਉਰਲੇ ਕਿਆਰੇ ਮਾ ਤੋੜੀਆ ਬੀਜਿਆ ਵਾ ਤਾਂ ਪਰਲੇ ਮਾ ਕੱਲਾ ਬਰਸੀਨ ਹੈ।
ਕੱਲਾ ਬਰਸੀਨ ਦਾ ਫਰਕ ਦੇਖ ਕਿੰਨਾ। ਹਾਂ। ਹੈਂ? ਇੱਕ ਕਿਆਰੇ ਮਾ ਤੋੜੀਆ ਸਿੱਟ ਦੇਵੇ, ਗੇਤੀ ਵਾਢ ਹੋ ਜਾਂਦੀ।
ਇਹ ਤਾਂ ਹੈ, ਫਰਕ ਹੈਗਾ।
ਹਾਂ। ਚੱਲ ਦੇਖਦਾ ਹੁਣ ਮੈਂ ਜਾ ਕੇ ਆਉਂਦਾ।
ਠੀਕ ਹੈ।
ਤੇ ਰਿਸ਼ਤੇ ਕਿੰਨੀ ਵੀ ਜਾ ਕੇ ਆਉਣਾ ਹੈ। ਹੋਰ ਅੱਛਾ। ਤੇ ਬੱਲੂ ਪਰ ਮੁਸ਼ਕਲ ਆ, ਹੁਣ ਤਾਂ ਹੋਣਾ ਨਹੀਂ। ਜੇ ਨੰਬਰ ਮਿਲ ਗਿਆ ਤਾਂ ਕੋਈ ਜਾ ਵੀ ਆਉਂਗਾ।
ਹਾਂ।
ਉੱਥੇ ਆ ਦੁਕਾਨ ਦੀ ਹੁਣ।
ਸਿਲੋ ਮਾਸਕੋ?
ਸਿਲੋ ਮਾਸਕੋ।
ਅੱਛਾ।
ਉੱਥੇ ਜਾ ਆਉਂਗਾ।
ਕਿਆ ਮਾਰੇ ਨਿਗਾਹ।
ਹੋਰ ਕਿਆ। ਕਣਕ ਤਾਂ ਵਧੀਆ ਜੰਮੀ ਆ।
ਹਾਂ, ਹਾਂ, ਕਣਕ ਠੀਕ ਹੈ ਨਾ।
ਛਿੱਟਾ ਦੇਖ ਲੈ, ਇੱਕ ਸਾਰ ਦਿੱਤਾ ਪਿਆ। ਛਿੱਟਾ ਦੂਰਾ ਦਿੱਤਾ ਤਾਂ ਮੈਂ ਉਰੇ।
ਅੱਛਾ।
ਕਣਕ ਕਰਮ ਜੀ ਦਾ ਵੀ ਬਹੁਤ ਟੌਪ ਜੰਮੀ ਆ ਉਹ।
ਹਾਂ, ਮੈਂ ਦੇਖਿਆ।
ਦਿੱਤਾ ਤਾਂ ਮੈਂ।
ਉਹ ਸਿੰਗਲ ਹੈ।
ਉਹ ਬੂਟਾ ਵਾ ਫਿਰ ਪਤਾ ਹੈ, ਬੂਟਾ ਹੁਣ ਆਪਾਂ ਨੂੰ ਪਤਾ।
ਫਾਂਡ ਨਹੀਂ ਰਹਿੰਦੀ ਹੈਗੀ। ਉਮਾ ਕਿਹੜੇ ਫਾਂਡ ਰਹਿਣੀ ਕੋਈ।
ਨਾਲੇ ਪਤਾ 20 ਫੁੱਟ ਪਰ ਬੂਟਾ ਹੈ।
ਹਾਂ।
ਕੋਈ ਫਾਂਡਾ, ਉਹੀ ਫਾਂਡਾ ਇੱਧਰ ਚੱਲੇਗਾ, ਬੂਟਾ ਨਾ ਇੱਧਰ ਮੁੜਿਆ ਆ।
ਬਸ, ਬਸ, ਬਸ।
ਗੱਬੇ ਐਨ ਸਹੀ ਪੂਰਾ ਹੁੰਦਾ।
ਇਹ ਤਾਂ ਫਰਕ ਹੈਗਾ ਇਹ।
ਹਾਂ, ਛਿੱਟਾ ਬਹੁਤ ਟੌਪ ਦਾ ਆਇਆ ਉੱਥੇ।
ਹਾਂ, ਹਾਂ।
ਪੂਰਾ ਹੀ ਪੂਰਾ ਬੀਜ ਆਇਆ ਤਾਂ, ਇੱਥੇ ਹੀ ਪੂਰਾ ਹੀ ਪੂਰਾ ਆਇਆ। ਚੱਲ ਦੇਖਾਂ ਫਿਰ ਮੈਂ।
ਹਾਂ, ਹਾਂ, ਜਾਇਆ ਫਿਰ।
ਠੀਕ ਆ। ਮੈਂ ਕਿਹਾ ਕੂਹੀ ਬਹੁਤ ਡੂੰਘੀ ਹੈ।
ਉਹ ਖਾਰ ਪੈ ਗਈ।
ਤਾਂ ਹੀ ਉਹ ਖਾਰ ਸਾਰੀ ਮਿੱਟੀ ਵਿੱਚ ਆ ਗਈ ਹੈ ਨਾ।
ਉਹ ਉੱਥੇ ਤੇ ਪੈ ਗਈ, ਉਹ ਉੱਥੇ।
ਠੀਕ ਹੈ, ਦੂਆ ਪੱਖਾ ਕਰਾ ਲਈ ਵਾਲਾ ਹੈ ਨਾ।
ਹਾਂਜੀ, ਹਾਂ।
ਪਾਣੀ ਵਾਧੂ ਹੈ।
ਪਾਣੀ ਬਹੁਤ ਆ।
ਮੈਂ ਕਹਿੰਦਾ ਆਪਣੇ ਏਰੀਏ 'ਚ ਪੰਜ ਸੱਤ ਇੰਜਣ ਹੋਣੇ ਆ ਬਸ, ਹੈ ਨਾ?
ਹਾਂ ਜੀ, ਹਾਂ।
ਪੰਜ ਸੱਤ ਆ, ਹੋਰ ਤਾਂ ਹੈ ਉਹ ਨਹੀਂ।
ਨਹੀਂ, ਹੋਰ ਨਹੀਂ ਹੈ।
ਹਾਂ।
ਹੋਰ।
ਰੌਣੀ ਸਾਰਾ ਹੀ ਕਰਤਾ ਹੈ?
ਸਾਰਾ ਹੀ ਕਰਤਾ ਫਿਰ।
ਵਧੀਆ ਹੈ।
ਹੋਰ ਕਿਆ ਜੀ।
ਉਹ ਮੈਂ ਇਹਨੂੰ ਕਿਹਾ ਨਾ, ਮੈਂ ਦੇਖਿਆ ਉੱਥੇ ਪੱਟ ਕੇ ਸੁੱਕ ਪਈ ਹੈ ਜਮਾਂ ਹੀ। ਅੱਜ ਰੌਣੀ ਕਰਿਆ ਇਹ, ਪਰਸੋਂ ਪੱਟ ਆਇਆ ਥੋੜਾ।
ਹੋਰ।
ਐਵੇਂ ਬਰਸੀਨ ਬੀਜਿਆ ਤਾ।
ਬਰਸੀਨ ਬੀਜ ਤੇ ਆ ਵੱਢ ਲਈ ਉਹ ਜਵੀ ਜੀ ਦੀ ਜਿਹੜੀ।
ਬਸ ਠੀਕ ਹੈ।
ਹਾਂ, ਫਿਰ ਹੁਣ ਪਾਣੀ ਲਾਤਾ।
ਉਹ ਹੁਣ ਆਹ ਥੋੜਾ ਛੋਟਾ ਰੇਤਾ ਲਾਏਗਾ, ਪਰਸੋਂ ਦਾ ਹੀ ਵੱਟ ਲੈਣਾ ਬੀਜ ਦੇ। ਨਹੀਂ ਸੁੱਕ ਮੈਂ ਦੇਖੀ ਜਾਂਦੇ ਵੀ ਜੰਮੀ ਕਿ ਨਹੀਂ ਜੰਮੀ।
ਹੁਣ ਹੋਰ ਕੀ।
ਇੱਧਰ ਦਾ ਲੂਰ ਕਰਾਇਆ ਪਿਆ ਇਹ ਨਾ ਬੋਰ ਨੇ। ਇਹ ਪੱਖੇ ਜਾ ਜੋਰ ਲੈਂਦੇ ਆ।
ਹਾਂ, ਹੋਰ ਕਿਆ, ਪਹਿਲਾਂ ਬਹੁਤ ਦੁਖੀ ਕਰਿਆ ਤਾ ਨਾ ਗਰਮੀ 'ਚ।
ਮੈਂ ਕਹਿੰਦਾ ਰਾੜ ਵੀ 15 ਫੁੱਟ ਹੋਊਗਾ ਘੱਟ ਘੱਟ, ਹੈ?
ਹਾਂ ਜੀ ਹਾਂ, 18-19 ਫੁੱਟ ਥੱਲੇ ਆ ਡੂੰਘੀ ਕੋਈ ਆ ਤਾਂ ਮਿੱਟੀ ਕਰਕੇ ਹੋ ਗਈ।
18-20 ਫੁੱਟ ਰਾੜ ਹੈ ਲੰਬੀ। ਹੋਰ। ਇੱਥੇ ਚੱਲਦਾ।
ਹੋਰ, ਉਹ ਮਿੱਟੀ ਵਿੱਚ ਪੈਣ ਕਰਕੇ ਹੋ ਗਿਆ।
ਬਰਸਾਤ ਤੇ ਪਹਿਲਾਂ ਪਾਣੀ ਛੱਡਦਾ ਹੈ ਬਾਈ।
ਹੋਰ ਤੇ।
ਤਾਂ ਹੀ ਪਾਣੀ ਕੱਢੀ ਜਾਂਦਾ ਹੈ, 10 ਫੁੱਟ ਵਾਲਾ ਪਾਣੀ ਛੱਡ ਦਿੰਦਾ।
ਹੋਰ ਕਿਆ, ਫਿਰ ਨਾ ਪਹਿਲਾਂ ਹੈਗੀ ਸੀ ਘੱਟ, ਫਿਰ ਨਾ ਪੱਟ ਕੇ ਦੁਬਾਰੇ ਡੂੰਘੀ ਕਰ ਲਈ।
ਨਾ, ਨਾ, ਠੀਕ ਹੈ।
ਹੋਰ ਕਿਆ।
ਚੱਲ ਠੀਕ ਆ, ਮੈਂ ਦੇਖਣ ਆਇਆ, ਮੈਂ ਤਾਂ ਚੱਲਿਆ ਖੇਤ ਨੂੰ, ਮੈਂ ਦੇਖ ਕੇ ਆਵਾਂ ਕਿੰਨਾ ਕੁ ਰਹਿ ਗਿਆ।
ਬਾਈ।
ਮੈਂ ਪਾਪੇ ਨੂੰ ਕਿਹਾ ਮੈਂ ਰੌਣੀ ਕਰ ਦੇ।
ਕਰਤਾ, ਕਰਤਾ ਵਾ ਰੌਣੀ ਤਾਂ ਹੁਣ।
ਵਧੀਆ ਰਹੇ ਹੁਣ।
ਹੋਰ ਕੀ।
ਲਸਣ ਵੀ ਕਿਰਪਾ ਨਾਲ ਸੋਹਣਾ ਲਾਇਆ ਪਿਆ ਹੈ।
ਲਸਣ ਆ ਬਾ ਗੜਾਈ ਹੋਣੇ ਵਾਲੀ ਲਸਣ।
ਪਹਿਲਾਂ ਤੁਸੀਂ ਫੂਸ ਪਾ ਦੇਣਾ ਤਾ।
ਹਾਂ ਜੀ।
ਜੇ ਫੂਸ ਪਾ ਦਿੰਦੇ ਨਾ, ਹਾਂ, ਫੇਰ ਠੀਕ ਹੈ।
ਚੱਲ ਹੁਣ ਰਿਹਾ
ਕੱਖ ਨਹੀਂ ਦਾ ਹੋਣਾ। ਚੱਲ ਹੁਣ ਵੀ ਕੁਛ ਨਹੀਂ ਕੁੱਟਦੇ।
ਚੱਲ ਹੁਣ ਤਾਂ ਕੋਈ ਨਹੀਂ।
ਚੱਲ ਠੀਕ ਆ।
ਠੀਕ ਹੈ, ਠੀਕ।
ਓਕੇ।
ਲਓ ਜੀ, ਇੱਕ ਬੱਚੇ ਨੇ ਬਹੁਤ ਤੰਗ ਕਰੇ ਵੇ ਆ। ਤਾਰ ਦੇ ਥੱਲੇ ਨੂੰ ਲੱਗ ਜਾਂਦਾ ਇਹ, ਜਿੰਨੀਆਂ ਮਰਜ਼ੀ ਤਾਰਾਂ ਲਾ ਲਾ।
ਆ ਗਿਆ ਜੰਗਲੀ ਸੂਰ। ਓਏ, ਦੇਖੀ, ਕਿੱਧਰ ਆ ਗਿਆ ਫੇਰ, ਮੁੜ ਗਿਆ। ਮੁੜ ਗਿਆ, ਮੁੜ ਗਿਆ ਫੇਰ। ਆ ਥੱਲੇ ਭਜਾਵਾਂ। ਤੈਨੂੰ ਮਾਰਦਾ ਖੜਾ ਖੀਚੇ ਨੂੰ। ਹੈਂ? ਮੈਂ ਕਿਹਾ ਲਾ ਖੜਾ ਏ। ਚੱਲ, ਚੱਲ। ਚੱਲ ਹੁਣ। ਹਟ, ਹਟ, ਹਟ।
ਹਾਂ। ਆਹ ਹੈ ਬੱਚਾ, ਇਹਨੇ ਬਹੁਤ ਤੰਗ ਕਰੇ ਵੇ ਆ। ਬਹੁਤ ਪਰੇਸ਼ਾਨ।
ਬੜਿਆ ਯਾਰ, ਅੱਗੇ ਨਹੀਂ ਆਉਂਦਾ ਇੱਧਰ ਨੂੰ, ਪਤਾ ਨੀ ਕਿੱਕਣ ਆ ਗਿਆ, ਭੁੱਲਿਆ। ਚੱਲ ਗਾਹਾਂ ਹੁਣ। ਬਾਕੀ ਗੇਟ ਦਿਖਾਇਆ।
ਗੇਟ 'ਚ ਨਾ ਵੱਜੀਂ।
ਗੇਟ ਲਾਇਆ ਵਾ ਜਿੱਦਾਂ ਇੱਕ ਲਾਗ ਨੂੰ ਵੜਿਆ ਆ।
ਰਸਤੇ ਦਾ ਪਤਾ ਨਹੀਂ ਤਾਂ।
ਚੱਲ ਭਾਈ, ਜਾਣ ਦੇ। ਉਹਨਾਂ ਨੇ ਵੀ ਚੁਗਣਾ ਹੀ ਹੈ। ਪਰ ਖਰਾਬ ਬਹੁਤ ਕਰਦੇ, ਚੁਗਦਾ
ਇਹ ਤਾਂ ਹਾਂ, ਹਾਂ, ਨੁਕਸਾਨ ਵੱਧ ਕਰਦੇ ਆ।
ਜ਼ਿਆਦਾ ਮਾਰਦੇ ਆ।
ਇਹ ਗਿੱਲੇ ਗੁੱਲੇ ਚ ਜਦੋਂ ਵੜ ਗਿਆ ਬਰਸੀਨ ਵਾਲੇ ਚ, ਉਹਦੇ ਪੈਣਾ ਹੀ ਪੈਣਾ, ਪੈਣਾ ਹੀ ਪੈਣਾ ਕਰਦੇ ਨੇ।
ਉੱਥੇ ਤੇ ਵੜਿਆ ਇਹ, ਉੱਥੇ ਤੇ ਵੜਿਆ। ਇੱਥੇ ਇੱਕ ਤਾਂ ਉਰੇ ਨੂੰ ਲੱਗ ਕੇ ਆਇਆ। ਹਾਂ। ਇੱਕ ਉਹ ਉੱਥੇ ਲੱਗ ਕੇ ਗਿਆ। ਉਹ ਜੁਰੀ ਬੜਾ ਦਿਖਦੀ ਸੀ।
ਇਹ ਤਾਂ ਹੈ।
ਹੈ ਵੀ ਝੋਟਾ ਦਾ।
ਅੱਛਾ।
ਚੱਲ ਠੀਕ ਆ, ਮੈਂ ਜਾ ਕੇ ਆਉਂਦਾ ਵਿੰਦਰ।
ਠੀਕ। ਆ ਕਿਆ ਕਰੀ ਜਾਂਦੇ ਆ ਜੀ?
ਹੈਂ?
ਮੈਂ ਕਿਆ ਕਰਨ ਲੱਗੇ ਪਏ ਆ?
ਕਰਨਾ ਕਿਆ ਏ ਹੁਣ?
ਕਰਨਾ ਕਿਆ, ਜਿਹੜਾ ਜਾਨਵਰ ਨਵੇਂ ਆ ਗਏ, ਭੈਣ ਚੋ ਨਾ ਦੁਖੀ
ਖਾ ਲਏ ਨਾ। ਹਾਂ। ਵੇ ਨਾ ਅੱਜ ਉੱਧਰ ਤੇ ਆਇਆ, ਇੱਧਰ ਨੂੰ ਰੋਟੀਆਂ ਪਈਆਂ ਤੇ ਉਰੇ। ਤੈਨੂੰ ਮੈਂ ਦੱਸਦਾ ਕਿਆ ਗੱਲ ਸੀ। ਕੱਲ ਵਿਆਹ ਤਾਂ ਨਾ ਉਰੇ ਲਾਗ ਆਪਣੇ ਗੁਆਂਢ ਚ। ਹਾਂ। ਉਹ ਰੋਟੀਆਂ ਪਈਆਂ ਤੇ ਸ਼ੈੱਡ 'ਚ, ਬੁਰਕੀਆਂ ਕਰੀਆਂ ਪਈਆਂ।
ਉਹਨੂੰ ਗਾਹਾਂ ਰਸਤਾ ਇੱਧਰ ਨੂੰ ਦੇਖ ਗਿਆ ਇਹ।
ਰਾਤ ਕੁੱਤੇ ਬਿੱਲੇ ਸਾਰੇ ਉਰੀ ਤੇ, ਇਹ ਸਾਲਾ ਇਹ ਵੀ ਆ ਗਿਆ ਅੱਜ।
ਫਿਰ ਉਹਨੂੰ ਇਹ ਰਸਤਾ ਦਿਖ ਗਿਆ ਹੈ। ਇਹ ਰਸਤਾ ਦਿਖ ਗਿਆ ਇਹਨੂੰ।
ਇਹਨੂੰ ਰਸਤਾ ਦਿਖ ਗਿਆ ਇੱਧਰ ਨੂੰ, ਜਵੀ ਪਤਾ ਨਹੀਂ ਗਿਆ। ਮੈਂ ਜੇ ਮੈਂ ਇੱਧਰ ਨੂੰ ਚਲਾ ਗਿਆ, ਵਿੱਚ ਵੜ ਜਾਣਾ, ਮੈਂ ਇਹਨਾਂ ਗੇੜਾ ਦੇਣਾ ਅਸਲ ਚ। ਪਰ ਸੁੱਖੀ ਵੀ ਬਾਹਰ ਰੁੱਕੇ ਮਾਰੇ ਮੈਂ ਉੱਧਰ ਤੇ। ਮੈਂ ਇੱਧਰ ਨੂੰ ਆ ਜਾ। ਮੈਂ ਇਹਨੂੰ ਭਜਾ ਇੱਧਰ ਨੂੰ।
ਅਸੀਂ ਉੱਧਰ ਲਾ ਕੇ ਆਏ ਪਹਿਲਾਂ। ਮੈਂ ਕਿਹਾ ਇਹਨੂੰ ਬੰਦ।
ਪਿੰਡ ਲਾ ਕੇ ਬਾਈ ਫਾਇਦਾ ਵੀ ਹੈਗਾ ਕੱਖ ਕੰਡੇ ਦਾ, ਬਾਈ ਨੁਕਸਾਨ ਵੀ ਆ ਹੈਗਾ।
ਉਹ ਲਾਤੀ ਉੱਧਰ ਵੀ ਤਾਰ ਹੈ।
ਹੈਂ?
ਆਪਣੇ ਨਾ ਵਿਹਲੀ ਜਗ੍ਹਾ ਪਈ ਆ।
ਹਾਂ।
ਸਾਲਾ ਜਿੱਥੇ ਚਾਹੇ ਨਦੀ ਤਾਰ ਤਾਂ ਕਿਸੇ ਨੇ ਸਟੇ ਉਰੇ ਆ ਨਾ।
<laughs>
ਪਿੰਡ ਹੋਰ ਪਾਸੇ ਹੈ ਨਹੀਂ, ਸਾਹਮਣੇ ਬਗਲ ਕਰੇ ਪਏ ਆ।
ਹਾਂ।
ਦੁੱਗਰੀ ਝੜੀ ਹੈ।
ਆ ਦੇਖ ਲੈ, ਬੂਟੀ ਖੜੀ ਦੀ ਲੈ।
ਮੈਂ ਤਾਂ ਕਹਿੰਦਾ ਮੈਂ
35 ਵਾਰੀ ਸਪਰੇਅ ਕਰ ਲਈ ਨੇ।
ਹੈਂ? ਸਪਰੇਅ ਵੀ ਕਰ ਲਈ।
ਇਹ ਬੂਟੀ ਨੂੰ ਮਾਰਦੀ ਆ ਸਾਲੀ।
ਹਾਂ, ਬੂਟੀ ਨੂੰ ਝਟਪਟ ਨਹੀਂ ਮਾਰਦੀ।
ਝਟਪਟ ਮਾਰੀ ਵੀ ਬਾਈ ਉਰੇ। ਇਹ ਬੂਟੀ ਨੂੰ ਝਟਪਟ ਨਹੀਂ ਮਾਰਦੀ, ਇਹਨੂੰ ਮਾਰਦੀ ਰਾਉਂਡ ਅਪ। ਹੁਣ ਰਾਉਂਡ ਅਪ ਆਉਂਦੀ ਨਹੀਂ। ਆਉਂਦੀ ਆ, ਬਹੁਤ ਔਖੀ ਮਿਲਦੀ ਆ।
ਹਿਮਾਚਲ
ਹੈਂ?
ਹਿਮਾਚਲ, ਆਪਣੇ ਪੰਜਾਬ 'ਚ ਨਹੀਂ ਹੁੰਦੇ, ਚੋਰੀ ਤੇ ਜਾਈ ਜਾਂਦੇ ਆ ਤਾਂ।
ਉਹ ਸੁੱਕੀ ਉੱਪਰ ਨੂੰ ਮੋੜ ਆ ਉਹਨੂੰ, ਸਰੀਏ ਨੂੰ। ਉਹ ਸਰੀਆ ਉੱਪਰ ਮੋੜ ਲਾ।
ਪਹਿਲਾਂ ਬੰਦ।
ਮੇਰੀ ਸਲਾਹ ਉਰੇ ਡੰਡਾ ਗੱਡਾ ਇੱਕ।
ਨਹੀਂ, ਨਹੀਂ, ਖੁੰਡੀਆਂ ਆਈਆਂ, ਉਹ ਤਾਂ ਗੱਡੀਆਂ ਵੀਆਂ।
ਨਹੀਂ, ਨਹੀਂ,
ਉਹਨੂੰ ਆਏਂ ਮੋੜ ਕੇ ਨੇ ਉੱਥੇ ਸੈੱਟ ਆ ਜਾਣਾ, ਉੱਪਰ ਸਿਰੇ ਬੰਨ੍ਹ ਦੇ ਇਹਨੂੰ। ਇੱਕ ਤੇਰੀ ਆ।
ਮੈਂ ਤਾਂ ਕਿਹਾ ਕਿਤੇ ਆਰਗੈਨਿਕ ਕਣਕ ਏ ਬੀਜੀ ਵੀ ਆ ਇਹ।
ਨਾ, ਨਾ, ਜਵੀ ਆ। ਤੇ ਪਾਣੀ ਦਾ ਨਹੀਂ ਹੈਗਾ ਕੋਈ ਸਾਧਨ। ਇਹ ਇੱਥੇ ਪਈ ਆ।
ਨਾ, ਵਧੀਆ ਹੋਈ ਵੀ ਆ।
ਪਹਿਲਾਂ ਇਹਨਾਂ ਜਿਹੜਾ ਮੀਂਹ ਪਿਆ, ਉਹ ਮੀਂਹ ਦਾ ਸਾਰਾ ਪਾਣੀ ਉਰੇ ਗੇਰਿਆ।
ਹਾਂ।
ਜੀਰੀ ਨਹੀਂ ਵੱਢਣੀ ਹੋਣੀ ਸੀ। ਜਵੀ ਆ ਪਹਿਲਾਂ ਦੀ ਬੀਜੀ ਵੀ ਜਵੀ ਦੀ ਰੈਡੀ ਹੋਈ ਸੀ।
ਅੱਛਾ, ਅੱਛਾ।
ਹਾਂ।
ਤੇ ਵਾਹੁਣੀ ਪਈ ਹੈ।
ਜੰਮ ਤਾਂ ਆਉਣੀ ਸੀ ਬਾਈ, ਤੁਸੀਂ ਕਾਹਲੀ ਕਰ ਗਏ।
ਹੈਂ?
ਜੰਮ ਆਉਣੀ ਸੀ, ਕਾਹਲੀ ਕਰ ਗਏ ਤੁਸੀਂ।
ਨਹੀਂ।
ਨਹੀਂ, ਨਿਕਲਣਾ ਆਉਣਾ ਤਾਂ ਜਵੀ ਨਹੀਂ ਰਹਿੰਦੀ।
ਦੇਖ ਕੇ ਹੀ ਉਹ ਕਰਿਆ।
ਡਾਕਰ ਜ਼ਮੀਨ ਆ।
ਪੈ ਗਿਆ, ਸਾਲੀ ਦੂਈ ਮਿੱਟੀ ਕਰੀ ਹੋਈ ਹੈ।
ਡਾਕਰ ਆ।
ਇਹ ਬਸ ਆ ਪੰਜ ਸੱਤ ਟਰੱਕ ਸਵਾਹ ਦੇ, ਪੰਜ।
ਨਾ ਹੁਣ ਬਸ ਕਰ ਸਵਾਹ ਯਾਰ, ਹਰੇਕ ਪਾਸੇ ਸਵਾਹ ਹੀ ਸਵਾਹ।
ਡਾਕਰ ਪਾਸੇ ਹੋਣੀ ਹੈ।
ਲੈ, ਲੋੜ ਹੀ ਨਹੀਂ।
ਤੂੰ ਮੰਨਣਾ ਪੰਮੇ, ਸੱਤੇ ਗਾਹਾਂ ਮਾਸਟਰ ਨੇ ਕਰਾਈ।
ਉਹ ਇਹਦੇ ਨਾਲ ਤਾਂ ਰੇਤਾ ਕਰਾ ਲਾ, ਸਵਾਹ ਦੇ ਕੇ ਕਰਾਉਣਾ। ਜਿੱਦਣ ਘਰਾਂ ਪੱਛੋਂ ਚੱਲ ਗਈ, ਸਾਰਾ ਘਰ ਭਰ ਦੇ ਕਰਨਾ।
ਘਰ ਵੀ ਭਰ ਦੇਣਾ, ਜੇ ਕੋਈ ਸਮਾਨ ਤੋੜਨਾ।
ਪਈ ਰਲੀ ਜਾਵੇ ਤਾਂ ਵੀ ਉੜੀ ਜਾਂਦੀ ਹੈ ਯਾਰ, ਜਾਂ ਸੁੱਕ ਜਾਂਦੀ ਹੈ ਨਾ ਗਰਮੀਆਂ ਵਿੱਚ, ਫਿਰ ਤਾਂ ਰੇਤਾ ਵੀ ਉੱਡਦਾ ਏ। ਜਾਂ ਭੂਤਨੀਆਂ ਨੱਚਦੀਆਂ ਦੇਖਿਆ?
ਸਾਰੀ ਸਾਰਿਆ ਭਾਈ ਵੀ ਥੱਲੇ ਇੱਥੇ ਸਾਰੀ।
ਥੱਲੇ ਚੱਲ ਜਾਂਦੀ ਹੈ ਟੋਆ ਟੂਆ ਪੱਟ ਕੇ।
ਨਹੀਂ ਨਾ, ਨੰਬਰ ਹੁੰਦਾ, ਨੰਬਰ ਸਾਡਾ ਤਾਂ।
ਸਾਡਾ ਲੋਟ ਆ ਗਿਆ। ਇੱਧਰ ਕਿਆ ਹੋ ਗਿਆ ਤਾ ਬਾਈ?
ਉਹ ਸਾਰਾ ਨਾ ਗੱਡੀਆਂ ਹੀ ਘਟ ਗਿਆ ਮਾਲ।
ਸਰੀਆ ਉੱਪਰ ਖੜਾ ਕਰ। ਉਹ ਉੱਪਰ ਕਰ ਖੜਾ। ਹਾਂ, ਉਹਨੂੰ ਉੱਪਰ ਨੂੰ ਖੜਾ।
ਉਹਨੂੰ ਮੈਂ ਲਿਆਇਆ ਤਾਂ ਮੈਂ ਕਿਹਾ ਇਹ 'ਚ ਗੇਰਨੀ ਆ। ਇਹ ਕਹਿੰਦਾ ਬਾਈ ਪਹਿਲਾਂ ਇੱਧਰ ਗੇਰ ਦਈਏ। ਉਹ ਸਾਲਾ ਆਏ ਕਰੇ, ਤੀਏ ਦਿਨ ਆਏ ਕਰੇ, ਉਹਨੇ 10 ਦਿਨ ਲਾ ਤੇ ਸੀ, 10
ਇਹਨੇ ਬੀਜਤਾ।
10 ਟਰਾਲੀਆਂ ਨੂੰ। ਮੈਂ ਕਿਹਾ ਇੱਥੇ ਤਾਂ ਹੁਣ ਤਾਂ ਕੰਮ ਖਰਾਬ ਹੋ ਜਾਣਾ, ਤਾਂ ਪੂਰੇ ਹੀ ਨਹੀਂ ਹੋਣਾ। ਮੈਂ ਕਿਹਾ ਚੱਲ।
ਹਾਂ, ਇਹ ਮੋੜ ਲਾ, ਇਹਨੇ ਉੱਚੀ ਹੋ ਜਾਣੀ।
ਮਿੱਟੀ ਦੇ ਟਿੱਪਰ ਕਰਾ ਦੇਣੇ ਤੇ ਪੰਜ ਸੱਤ।
ਰੇਤਾ ਹੀ ਠੀਕ ਹੈ, ਰੇਤਾ ਹੀ।
ਰੇਤਾ ਨਹੀਂ, ਪੱਸੀ ਜੀ ਮਿੱਟੀ ਮਿਲਦੀ ਆ।
ਰੇਤਾ ਵੀ ਨਹੀਂ ਮਿਲਦਾ ਬਾਈ।
ਬਹੁਤਾ ਕੱਕਰ ਰੇਤੇ ਦਾ ਵੀ ਨਹੀਂ ਫਾਇਦਾ, ਪੱਸੀ ਜੀ ਮਿੱਟੀ ਹੋਵੇ ਨਾ।
ਹਾਂ।
ਉਹਨੇ ਆਪੇ ਤਸੀਰ ਬਦਲ ਦੇਣੀ।
ਜਦ ਉੱਥੇ ਨਦੀ ਟੁੱਟੀ ਤੇ ਉਹ ਬਹੁਤ ਕੰਮ ਦੀ ਸੀ।
ਉਹ ਤਾਂ ਫਿਰ ਰੇਤਾ ਹੀ ਤਾਂ ਉਹ। ਉਹ ਤਾਂ ਰੇਤਾ ਤਾ।
ਦੂਈ ਦੀ ਵਿੱਚੇ ਘੁੰਮ ਵਾਲੀ ਪਾਣਾ ਤਾਂ ਵਿੱਚੇ ਮਿੱਟੀ ਤੀ, ਰੇਤਾ ਰੇਤਾ ਨਹੀਂ ਰਹਿ ਗਿਆ। ਤੂੰ ਕਹਾ ਵੀ ਰੇਤਾ ਹੀ ਤਾਂ ਪਿਓਰ।
ਮੈਂ ਉਰਲੇ ਪਾਸੇ ਰੇਤਾ ਹੀ ਤਾਂ।
ਕਿੱਧਰ?
ਆ ਉਰਲੇ ਪਾਸੇ।
ਮੈਂ ਕਿਹਾ ਜ਼ਿਆਦਾ ਛੇੜਖਾਨੀ।
ਉਹਦੇ ਯਾਰ ਕੇ ਬਾਲੇ ਨਾ ਯਾਰ ਉਰਲੇ ਪਾਸੇ ਰਾਜੇ ਦੇ।
ਜਿਹੜਾ ਉਹਨਾਂ ਨੇ ਪਰਾਂ ਇਕੱਠਾ ਕਰਿਆ ਤਾ ਬਾਈ, ਹਾਂ। ਉਹ ਸਾਰੇ ਵਿੱਚੇ ਪਣਾ ਵਿੱਚੇ ਰੇਤਾ।
ਉਹ ਐਂ ਤਾਂ ਹੁੰਦਾ ਹੀ ਆ।
ਇਹ ਰਾਜੇ ਦਾ ਰੇਤਾ ਜ਼ਿਆਦਾ ਪੈ ਗਿਆ ਤਾਂ ਉਰੇ।
ਉਹ ਨਹੀਂ, ਹੋਰ ਤਾਂ
ਢਿੱਲ ਪੈਂਦੀ ਇਹਦੇ ਮਾਂ। ਹੈਂ? ਜ਼ਿਆਦਾ ਉਹ ਕਰੇ ਤੇ ਆ। ਲੈ।
ਨਿਕਲ ਜਾਣਾ ਇਹਨੇ।
ਨਿਕਲ ਜਾਣਾ ਇਹਨੇ।
ਡੰਡਾ ਹੀ ਕੱਟ ਲਾ ਫਿਰ। ਹੈਂ? ਡੰਡਾ ਹੀ ਕੱਟ ਲਾ। ਪੱਕਾ ਹੀ ਕੰਮ ਹੋ ਜੂਗਾ।
ਕਰਦੇ ਪੱਕਾ ਹੀ ਕੰਮ ਇਹਦਾ ਘੜੀ ਘੜੀ ਤੇ।
ਇਹ ਤਾਂ ਜੇ ਨਾ ਦੱਸਦੇ ਕਰ ਗਿਆ ਤਾਂ ਕੰਮ, ਨਹੀਂ ਤਾਂ ਸਾਰੀ ਗਈ ਸੀ।
ਉਹਨੇ ਗੇੜਾ ਦੇਣਾ ਤਾਂ। ਹੈਂ? ਆਏ ਗੇੜਾ ਦੇਣਾ ਤਾਂ।
ਹੋਰ।
ਇੱਕੋ ਰਾਤ ਚ ਖਾ ਜਾਣੇ ਤੇ, ਹੈਂ?
ਖਾ ਨਹੀਂ ਜਾਣੇ, ਸਾਲੇ ਨਾਸ ਮਾਰਨਾ ਤਾਂ।
ਨਾਸ ਜ਼ਿਆਦਾ ਮਾਰਦੇ ਆ।
ਨਾਸ ਵੀ ਊਂ ਵੀ ਜਵੀ ਨੂੰ ਪੈਂਦੇ ਬਹੁਤ ਆ ਟੁੱਟ ਕੇ।
ਮਿੱਠੀ ਹੁੰਦੀ ਹੈ ਨਾ।
ਹਾਂ। ਬੈਣਾ ਦੇਖੀਂ ਕਿਹੜੇ ਹਿਸਾਬ ਕਾ ਪੈਂਦੀ ਐ ਇਹਨੂੰ।
ਬੈਣਾ ਬਹੁਤ ਪੈਂਦੀ।
ਸਾਰੇ ਜਾਨਵਰ ਨੂੰ ਪੈਂਦੇ।
ਉੱਥੇ ਕੁੱਤੇ ਬਹੁਤ ਆ, ਉੱਥੇ ਜਿੱਥੇ 5 ਕਿੱਲੇ ਆ।
ਉੱਥੇ ਤਾਂ ਫਿਰ ਤੇਰਾ ਤਾਂ ਗੱਭੇ ਗਰਾਊਂਡ ਚ ਆ ਗਿਆ ਨਾ, ਕੁੱਤੇ ਵੀ ਹੈਗੇ, ਊਂ ਵੀ ਗਰਾਊਂਡ ਏਰੀਆ ਆ ਗਿਆ।
ਉੱਥੇ ਡੰਗਰ ਨੂੰ ਖੜਨ ਨਹੀਂ ਦਿੰਦੇ ਉਹ।
ਕੋਲ ਦਰਖਤ ਨਹੀਂ ਨਾ ਹੈਗਾ।
ਹਾਂ। ਦਰਖਤ ਤਾਂ ਹੈਗਾ, ਲੁਕਣੇ ਨੂੰ ਬੈਠਣ ਦੀ ਜਗ੍ਹਾ ਹੈਗੀ, ਉੱਥੇ ਸ਼ੈੱਡ ਹੈਗੀ ਹੈ। ਆ ਕੁੱਤੇ ਬਹੁਤ ਆ ਉੱਥੇ।
ਆਹੀ ਤਾਂ ਚੱਕਰ ਆ।
ਉਹ ਤਾਂ ਸਾਲੇ ਰਾਤ ਨੂੰ ਨਹੀਂ ਲੰਘਣ ਦਿੰਦੇ ਹੈਗੇ, ਫੌਜੀਆਂ ਦੇ ਕੁੱਤੇ ਕੁੱਤੇ।
ਸਿਕਿਉਰਿਟੀ ਗਾਰਡ ਆ ਤੇਰੇ ਬਾਈ ਪੱਕੇ ਆ।
ਨਾਸ ਵੀ ਬਹੁਤ ਮਾਰਦੇ ਮੇਰਾ।
ਰੋਡ ਚੱਲੀ ਜਾਂਦਾ।
2-3 ਕੁਇੰਟਲ ਦਾ ਨੁਕਸਾਨ ਕਰਦੇ ਕਣਕ ਦਾ ਵੀ, ਧਾਨਾਂ ਦਾ ਵੀ।
ਹੁਣ ਰੋਟੀ ਪਾਏਗਾ ਚਾਚਾ ਕਹਿੰਦਾ ਦੋ ਚਾਰ।
ਰੋਟੀ ਇੰਨਾ
ਮੈਂ ਹੁਣ ਇੱਧਰ ਗਿਆ ਤਾਂ ਕਿਤੇ ਜ਼ਮੀਨ ਵਾਹੁਣ।
ਕੌਣ? ਹਾਂ, ਉੱਧਰ ਲਈ ਆ ਜ਼ਮੀਨ। ਹਾਂ, ਹੋਰ। ਇੱਧਰ ਨੂੰ ਜਾਣਾ ਆਪਣੇ ਇਲਾਕੇ ਨੂੰ।
ਦੁਆਬੇ ਦੁਆਬੇ ਕਿੰਨੀ ਨੂੰ ਜਾਣਾ ਇਹਨੇ।
ਇਲਾਕੇ ਨੂੰ ਜਾਣਾ। ਮਿਲੀ ਜਾਂਦੀ ਜ਼ਮੀਨ।
ਹਾਂ, ਪਰ ਆਪਣੇ ਹਿਸਾਬ ਨਾਲ ਤੇਲ ਦਾ ਖਰਚਾ ਪੈ ਜਾਂਦਾ ਨਾ।
ਦੁਆਬਾ ਏਰੀਆ 'ਚ ਜਾਣਾ ਇਹਨੇ ਹੁਣ।
ਮਟਰ ਦੇਖ ਲੈ ਕਿਹੜੇ ਹਿਸਾਬ ਨਾਲ ਖੜਾ ਉੱਧਰ।
ਮਟਰ ਜ਼ਮੀਨ ਆ ਬਹੁਤ ਕੰਮ ਦੀ, ਪੱਸੀ ਆ ਆਪਣੇ ਵਰਗੀ। ਜਿਹੀ ਆਪਣੀ ਰੌਣਾ ਜ਼ਮੀਨ ਨਹੀਂ ਬਾਈ, ਉਹ ਚੀਜ਼ ਆ।
ਮੈਂ ਘੁੰਮਿਆ ਹੋਇਆ, ਮੈਂ ਦੇਖਿਆ ਸਾਰੀ।
ਹਾਂ।
ਜਾਇਆ।
ਇਹ ਵੀ ਗੇੜਾ ਕੱਢਿਆ ਆਪਣੇ ਭਾਣਜਿਆਂ ਨਾਲ।
ਮੈਂ ਤਿੰਨ ਚਾਰ ਵਾਰ ਜਾਇਆ।
ਹਾਂ। ਜਦ ਰੇਟ ਘੱਟ ਤਾਂ ਹੁਣ ਰੇਟ ਵਧ ਗਏ।
ਉਹ ਤਾਂ ਸਾਰੇ ਪਾਸੇ ਹੀ ਵਧ ਗਏ ਯਾਰ।
ਸਾਰੇ ਪਾਸੇ।
ਹੁਣ ਆਪਣੇ ਵੀ ਦੇਖ ਲੈ ਰੇਟ ਕਿੱਥੇ ਆ, ਸਭ ਪਾਸੇ ਰੇਟ ਵਧ ਗਏ ਹੁਣ।
ਹੁਣ ਚੰਡੀਗੜ੍ਹ ਮੈਂ ਕਰੋੜ ਕਰੋੜ ਤੇ ਦੋ ਦੋ
100 ਪਰ ਮੋਟਰ ਹੈ, ਚੱਲਦੀ ਹੈ।
ਪਹਿਲਾਂ ਸੈਲੇ ਕੋਲ ਸੈਲੇ ਕੋਲ ਲੈ ਕੇ 50 ਕਿੱਲੇ।
100 ਪਰ ਮੋਟਰ। 10 ਦੀ ਮੋਟਰ ਆ, ਪਾਣੀ ਡੰਡਾ ਮਾਰਦੀ ਜਾ ਰਹੀ।
ਡੰਡਾ।
ਹੈਂ?
24 ਘੰਟੇ ਲਾਈਟ। 24 ਘੰਟੇ ਤੇ ਕਿਸੇ
ਕੰਢੀ ਏਰੀਆ ਚ ਹੋਣੀ ਆ।
ਪਤਾ ਨਹੀਂ ਕੰਢੀ ਆ ਕਿ ਕਿਹੜਾ ਹੈ।
ਕੰਢੀ ਏਰੀਆ।
24 ਘੰਟੇ ਲਾਈਟ ਨਾ ਹਟਦੀ ਹੁੰਦੀ।
24 ਘੰਟੇ ਪੱਥਰ ਆ, ਸ਼ੰਕਰ।
ਕੰਢੀ ਏਰੀਆ ਉਹ।
ਓਏ, ਪਹਿਲੇ ਤਾਂ ਤਾਰ ਜੀ ਪਾ ਦੇ।
ਉਹ ਬਾਈ ਡੰਡਾ ਹੈ, ਉੱਥੇ ਬਾਲਾ ਪੈਣਾ, ਬਾਲਾ ਕੱਢ ਲਾ। ਇਹਨੇ ਟੁੱਟ ਜਾਣਾ ਸਾਲੇ ਨੇ। ਇੱਥੇ ਦੇਖ ਬਾਲੇ ਪਏ ਦੋ ਤਿੰਨ। ਬਾਲਾ ਆਇਆ ਨਾ, ਪੱਕਾ ਕੰਮ ਆ ਉਹਦਾ।
ਉਹ ਤਾਂ ਹੈ ਹੀ।
ਕਹਿੰਦਾ ਹੁਣ ਟੁੱਟ ਜਾਣਾ, ਮਾੜਾ ਜਿਹਾ ਸਿਰ ਮਾਰਤਾ।
ਲੈ ਬਈ, ਬਰਸੀਨ ਤਾਂ ਤੇਰਾ ਛਾਲਾਂ ਮਾਰਦਾ।
ਛਾਲਾਂ ਮਾਰਦਾ ਨਹੀਂ।
ਹੈਂ?
ਰਾਇਆ ਦਾ ਸਾਲਾ ਸੁਹਾਗੇ ਥੱਲੇ ਵੀ ਜੰਮੀ ਛੱਡਿਆ ਕਬੂਤਰਾਂ ਦੇ।
ਕਬੂਤਰ ਰਾਇਆ ਨਹੀਂ ਛੱਡਦੇ।
ਹੈਂ?
ਹਾਂ।
ਪਤਾ ਹੀ ਸਾਰਾ ਰਾਏ ਦਾ ਬੀਜ ਖਰਾਬ ਤਾਂ। ਦੇਖ ਲੈ ਹੁਣ ਤੂੰ, ਆਹ ਇੱਕ ਦਾਣਾ ਖੜਾ ਯਾਰ, ਆਹ ਰਾਇਆ ਇਹਦਾ। ਆਹ ਰਾਇਆ। ਬਾਕੀ ਸਾਰੀ ਉਹ ਤੋੜੀਆ ਹੈ।
ਤੋੜੀਆ ਜ਼ਿਆਦਾ।
ਬਾਕੀ ਉਹ ਮੈਂ ਦੇਖ ਲਾ, ਉਹ ਮੈਂ ਉਹਦਾ ਹੁਣ ਚੱਲ ਜੇ ਮੈਂ ਤੋੜੇ ਸੁੱਟਤਾ, ਉਹ ਕਿਹੜਾ ਦਿਖਦਾ ਰਾਇਆ।
ਹਾਂ।
ਹਾਂ, ਦੇਖ ਲਾ ਜਾ।
ਕਿੰਨਾ ਪਾਇਆ ਤਾ ਉਹ ਚ?
ਯਾਰ ਕਿਲੋ ਰਾਇਆ ਮੈਂ ਦੋ ਹੀ ਕਹਿ ਰਿਹਾ ਸਿੱਟਿਆ ਇਹਨਾਂ ਚ।
ਕਿਲੋ?
ਕਿਲੋ।
ਇਹਦੇ ਵਿੱਚ ਤਾਂ ਤੇਰਾ ਰਾਇਆ ਦਿਖਦਾ ਹੀ ਨਹੀਂ, ਉਹੀ ਦਿਖਦਾ, ਸਾਰੀ ਤੋੜੀਆ ਹੀ ਆਹ।
ਉਹੀ ਤੈਨੂੰ ਦੱਸਦਾ, ਇੱਥੇ ਲੱਗ ਜਾਣਾ ਦਿਖਦੇ।
ਫਿਰ ਨਾਲੇ ਇੱਕ ਹੋਰ ਆ, ਬਰਸੀਨ ਤੇਰਾ ਦਿਖਦਾ ਹੀ ਨਹੀਂ ਇਹਦੇ ਚ।
ਬਰਸੀਨ ਤਾਂ ਬਥੇਰਾ ਪਾਇਆ ਪਿਆ ਯਾਰ।
ਕਿੱਥੇ ਹੈ? ਤਾਂ ਹੈ ਨਹੀਂ।
ਉਹ ਬਰਸੀਨ ਇਹ ਆ, ਹੋਰ ਕੀ ਆ ਯਾਰ।
ਲੈ, ਬਹੁਤ ਘੱਟ ਆ ਬਰਸੀਨ ਯਾਰ।
ਬਹੁਤ ਹੋ ਜਾਣਾ।
ਬਹੁਤ ਜ਼ਿਆਦਾ ਘੱਟ ਆ।
ਇਹ ਹਾੜੂ ਹੈ।
ਹਾੜੂ ਤੋਂ ਜਾਂ ਨਿਕਲੂ ਜਾਂਦੀਆਂ ਗੱਲਾਂ।
ਹਾੜੂ, ਹਾੜੂ ਘਰ ਦਾ ਬੀਜ ਆ ਇਹ, ਰਿਸ਼ਤੇਦਾਰ ਤੇ ਲਿਆਇਆ ਤਾ।
ਆਹ ਦੇਖ ਲੈ।
ਇਹ ਤਾਂ ਭਰ ਜਾਣਾ ਪੂਰਾ।
ਆਹ ਮੇਰੇ ਵੀ ਆਹੀ ਹਾਲ ਆ।
ਹੈਂ?
ਮੇਰੇ ਵੀ ਆਹੀ ਹਾਲ ਆ।
ਦੇਖ ਲੈ ਹੁਣ ਕਿਹੜਾ ਆਇਆ ਜੰਮਿਆ ਇਹਦੇ ਚ।
ਜੰਮਿਆ ਹੀ ਨਹੀਂ।
ਇਹ ਆਸ ਪਰ ਬੈਠਾ ਰਹਿੰਦਾ ਮੈਂ ਵੀ ਕਦ ਵੱਢ ਲੱਗੂਗਾ ਇਹਨੂੰ। ਅੱਛਾ, ਉਹਨੂੰ ਲੱਗ ਜਾਣਾ। ਉਹਦੀ ਵੱਢਦੀ ਵੱਢਦੀ ਇਹਨੇ ਹੋ ਜਾਣਾ।
ਫੇਰ ਤਾਂ ਹੋਏ ਆਉਣਾ ਇਹਨੇ।
ਹੈਂ?
ਹਾਂ।
ਫੇਰ?
ਫੇਰ ਤਾਂ ਹੋਏ
ਆਉਣਾ ਇਹਨੇ। ਅੱਛਾ, ਸਗਮਲ ਇੱਕ ਨਹੀਂ ਜੰਮੀ, ਮੂਲੀਆਂ ਸਾਰੀਆਂ ਜੰਮੀਆਂ ਹੋਈਆਂ। ਤੂੰ ਬੀਜਾਂ ਨੂੰ ਕਿਆ ਕਰੂੰਗਾ?
ਬਸ ਫਿਰ ਬੀਜਾਂ ਦੀ ਕੁਆਲਿਟੀ ਇਹੀ ਜਿਹੀ ਆ।
ਬਸ ਫਿਰ, ਪਰ ਧਨੀਆ ਬੀਜਿਆ ਮੈਂ, ਧਨੀਆ ਜੰਮਿਆ ਹੀ ਨਹੀਂ। ਦੁਬਾਰਾ ਫੇਰ ਬੀਜਿਆ, ਫੇਰ ਨਹੀਂ ਜੰਮਿਆ। 30 ਵਾਰ ਧਨੀਆ ਜੰਮਿਆ।
ਕਿਆ ਕਰੂੰਗਾ?
ਹੋ।
ਉਹੀ ਕਹਿੰਦਾ ਕੁਆਲਿਟੀ ਉਹੀ ਜਿਹੀ ਆ।
ਯਾਰ, ਕਿਆ ਕਰੂੰਗਾ ਤੂੰ ਬੀਜ ਨੂੰ, ਕਿਆ ਸਮਝੂੰਗਾ?
ਬਸ ਸਮਝਣਾ ਕਿਆ, ਦੇਖ ਲੈ ਆ ਜਾ। ਹੁਣ ਆਹ ਕਣਕ ਬੀਜੀ ਵੀ ਦੇਖ ਲੈ, ਇੱਕੋ ਦਿਨ ਬੀਜੀ ਆ।
ਕਿਤਨੀ ਬੀਜੀ ਦੀ ਆਹ?
ਦੋਹੇ ਕਣਕਾਂ।
ਬੀਜ ਪਤਾ ਨਹੀਂ ਇਹ ਹੋਰ ਆ, ਪਤਾ ਨਹੀਂ ਉਹ ਹੋਰ ਆ, ਪਤਾ ਨਹੀਂ ਖੇਤ ਦਾ ਫਰਕ ਹੈ। ਹੈ ਕੋਈ ਚੱਕਰ।
ਹੈਂ?
ਹੈ ਕੋਈ ਚੱਕਰ।
ਉਹੀ ਤਾਂ।
ਚੱਕਰ ਹੈ ਕੋਈ।
ਜਰਮੀਨੇਸ਼ਨ ਨੂੰ।
ਹਾਂ।
ਪਾਣੀ ਤਾਂ ਲਾ ਦਈਏ ਨਾ ਹੁਣ।
ਪਾਣੀ ਤਾਂ ਲੱਗਣਾ ਬਾਈ।
ਮੈਂ ਵੀ ਲਾ ਦਵਾਂ ਯਾਰ।
ਦੇਖ ਲੈ ਇਹਨੂੰ ਪਾਣੀ।
ਮੈਂ ਤਾਂ ਤੇਤੇ ਪਹਿਲਾਂ ਤਾਂ ਬੀਜਿਆ ਵਾ।
ਪਤਲਾ ਪਾਣੀ ਲੱਗਣਾ।
ਪਤਲਾ ਹੀ ਲਾਉਂਗੇ ਹੁਣ, ਐਂ ਕਰੂੰਗੇ।
ਹੁਣ ਮੇਰੀ ਗੱਲ ਹੁਣ ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਕਹਿੰਦੇ ਤੂੰ ਸਾਰੇ ਰੌਣੀ ਕਰ ਦੇਣਾ ਤਾਂ ਖੇਤ ਉਹ ਕਣਕ ਵਾਲਾ।
ਇੱਕ ਕਿਆਰਾ ਫੁੱਲ ਭਰ ਲਈ।
ਮੈਂ ਕਿਹਾ ਨਹੀਂ, ਮੈਂ ਕਿਹਾ ਗਿੱਲ ਬਹੁਤ ਹੈ। ਉਹ ਉੱਥੇ ਪਾਣੀ, ਚੱਲ ਮੈਂ ਬਰਸੀਨ ਦਾ ਤਾਰਤਾ ਨਹੀਂ, ਬਰਸੀਨ ਮਰਨਾ ਤਾਂ, ਜੰਮਣਾ ਨਹੀਂ ਤਾਂ ਇਹਨੇ। ਜ਼ਿਆਦਾ ਭਰਿਆ ਪਿਆ ਤਾਂ। ਉਹ ਦੇਖ ਲੈ, ਉੱਥੇ ਵੀ ਕਣਕ ਦੇਖ ਲੈ, ਇੱਥੇ ਵੀ ਦੇਖ ਲੈ, ਇੱਥੇ ਕਿਹੜੇ ਮੈਂ ਰੌਣੀ ਕਰਿਆ ਇੱਧਰ।
ਆਹੋ, ਗਿੱਲ ਤਾਂ ਬਥੇਰੀ ਤੀ।
ਫੇਰ ਨਾਲੇ ਇਹ ਜ਼ਿਆਦਾ ਚੌਂਕਦੀ।
ਹੁਣ ਆਹ ਕਿਆਰਾ ਫੁੱਲ ਭਰ ਕੇ ਯਾਰ।
ਹੈਂ?
ਆਹ ਕਿਆਰਾ ਇੱਕ ਫੁੱਲ ਭਰ ਕੇ।
ਇੱਧਰ ਤਾਰ ਦੇਣਾ ਪਹਿਲਾਂ।
ਇੱਧਰ ਤਾਰ ਦੀਂ, ਉੱਧਰ ਮਾੜਾ ਜਿਹਾ ਮੂਹਰੇ ਤੇ ਛੱਡ ਦੀਂ, ਗੱਭੇ ਆਪੇ ਮਿਲ ਜੇ ਕਰਦਾ।
ਆਹੋ। ਆਹੋ, ਇੱਧਰ ਤੇ ਐਂ ਤਾਰ ਦੇ, ਇਹਨਾਂ ਉੱਧਰ ਇਕੱਠਾ ਹੋ ਜਾਣਾ ਉੱਧਰ।
ਹਾਂ।
ਉੱਥੇ ਆਪਣੀ ਮੋਟਰ ਬੰਦ ਕਰ।
ਉੱਥੇ ਮੋਟਰ ਬੰਦ ਕਰ ਦੇ ਬਸ, ਜਾਂ ਥੋੜਾ ਜਿਹਾ ਰਹਿ ਗਿਆ।
ਲਾਉਣ ਲੱਗਿਆ ਤਾਂ ਮੈਂ ਕਹਿੰਦਾ ਲਾ ਦੇ, ਬਿੰਦਰ ਕਹਿੰਦਾ, ਮੈਂ ਕਿਹਾ ਨਹੀਂ, ਖੜ ਜਾ। ਰਾਜੇ ਨੇ ਲਾਤਾ ਅੱਜ ਪਾਣੀ, ਰਾਜੇ ਨੇ ਮੇਰੇ ਤੇ ਪਹਿਲਾਂ ਬੀਜੇ ਹੋਏ।
ਉਹ ਮੈਂ ਵੀ ਥੋਤੇ ਪਹਿਲਾਂ ਬੀਜਿਆ ਵਾ, ਮੈਂ ਲਾਇਆ ਨਹੀਂ ਹਲੇ।
ਹਾਂ, ਆਹ ਵਿੱਕੀ ਨੇ ਸਾਤੇ ਪਹਿਲਾਂ ਬੀਜਿਆ ਹੋਇਆ। ਰਾਜੇ ਨੇ ਅੱਜ ਲਾਤਾ, ਬੰਤ ਨੇ ਤਾਂ ਕੱਦਾ ਲਾਤਾ।
ਨਾ ਲਾ ਦਈਏ ਫੇਰ ਕੱਲ੍ਹ ਨੂੰ ਪਾਣੀ ਮੈਂ ਵੀ। ਪਰ ਮੇਰੇ ਗਿੱਲ ਆ, ਮੇਰੇ ਪਤਾ ਕਾਹਤੇ ਗਿੱਲ ਆ? ਮੇਰੇ ਸੁਪਰ ਸੀਡਰ ਵਾਲਾ ਤਾਂ।
ਆਹੋ।
ਸੁਹਾਗੇ ਵਾਲੇ ਦਾ ਫਰਕ ਰਹਿੰਦਾ। ਸੁਪਰ ਸੀਡਰ ਵਾਲਾ ਮੈਂ ਦੇਖਿਆ, ਪਾਣੀ ਭਰ ਕੇ ਗਿਆ ਸੋਹਣਾ।
ਹਾਂ।
ਉਹ ਗਿੱਲ ਆ ਹਲੇ, ਉੱਕਣਾ ਸੁੱਕਿਆ ਨਹੀਂ ਹੈਗਾ ਉਹ। ਗਿੱਲ ਸੋਹਣੀ ਆ।
ਤੇਰਾ ਲਾਤੀਆਂ ਪੱਲੀਆਂ ਡੰਗਰਾਂ ਨੇ?
ਕੱਦੀਆਂ ਲਾਈਆਂ, ਮੈਂ ਤਾਂ ਉਦੋਂ ਹੀ ਲਾਤੀਆਂ ਜਦੋਂ ਤੇਰੇ ਪੱਲੀ ਦੇ ਕੇ ਗਿਆ ਉਹ ਤੇ ਪਹਿਲਾਂ।
ਠੰਡ ਹੈ ਬਾਈ ਕੱਟੂਆਂ ਥੋੜੀ।
ਹੈਗੀ ਆ।
ਇੱਕ ਥੋੜੇ ਬੜਾ ਹਾਲ ਆ, ਸਭ ਤੋਂ ਜ਼ਿਆਦਾ ਛੋਟਾ ਹੈ।
ਹਾਂ, ਇਹ ਤਾਂ ਹੈ।
ਸਾਲਾ ਬੜਾ ਹਾਲ ਠੰਡਾ ਹੀ ਰਹਿੰਦਾ ਫਿਰ।
ਗਰਮ ਨਹੀਂ, ਛੇਤੀ ਗਰਮੈਸ਼ ਨਹੀਂ ਹੁੰਦੀ।
ਹਾਂ, ਛੋਟਾ ਜਿਹੜਾ ਛੇਤੀ ਗਰਮ ਹੋ ਜਾਂਦਾ।
ਉਹ ਗਰਮ ਹੋ ਜਾਂਦਾ।
ਜਿਹੜਾ ਹੁਣ ਬੜਾ ਐਡਾ ਬੜਾ ਉਹਨੇ ਕਦ ਗਰਮ ਹੋਣਾ। ਜਾਂ ਤਾਂ ਫਿਰ ਡੰਗਰੇ ਜ਼ਿਆਦਾ ਹੋਣ।
ਇਹ ਤਾਂ ਹੈ।
ਫੇਰ ਤਾਂ ਹੋ ਜੂ।
ਨਹੀਂ, ਨਹੀਂ ਹੁੰਦਾ ਹੈਗਾ।
ਨਹੀਂ, ਨਹੀਂ ਹੁੰਦਾ। ਮੈਂ ਤਾਂ ਕਹਿੰਦਾ ਉਹਦੇ ਅੱਧ ਮਾ ਚਾਹੀਦੀ ਪੱਲੀ।
ਕਰੇਗਾ ਜਿੰਨੇ ਕੁ ਚ ਲੋੜ ਉਨੇ ਕੁ ਚ ਲੱਗਣੀ ਆ।
ਨਾ, ਨਾ, ਜਿਹੜੀ ਮੂਹਰੇ ਲਾਈ ਉਹ ਆਏ ਮੋੜ ਦੇ।
ਆਹੋ, ਫਿਰ ਇੰਨੀਆਂ ਪੱਲੀਆਂ ਕਿੱਥੇ ਤੇ ਲਿਆਉਂਗਾ?
ਪੱਲੀਆਂ ਕਿਆ, ਸੌਦਾ ਮਾਰਿਆ ਸੀ ਤਰਪਾਲਾਂ ਦਾ ਪਰਸੋਂ, ਤੈਨੂੰ ਦਵਾ ਦੇਣੇ ਦਾ। ਮੈਂ ਕਿਹਾ ਮੈਂ ਆ ਜਾ ਫੇਰ।
ਹਾਂ।
ਹੋਰ?
ਕਿੰਨੇ ਨੂੰ?
1850 ਮੰਗਦਾ ਤਾਂ 530 ਦੀ ਲਈ ਆ। 18 ਫੁੱਟ ਇੱਕ ਪਾਸੇ ਨੂੰ, 12 ਫੁੱਟ ਇੱਕ ਪਾਸੇ ਨੂੰ।
12 18 ਦੀ?
ਹਾਂ।
530 ਦੀ?
ਹਾਂ, ਚਾਈਨਾ ਵਾਲੀ ਜਿਹੜੀ ਹੁੰਦੀ।
ਆਹ ਪੀਲੀ ਜੀ ਨਹੀਂ, ਪੀਲੀ ਧੁੱਪ ਮਾ ਖਰਾਬ ਹੋ ਜਾਂਦੀ ਹੈ।
ਹਾਂ।
ਇੱਕ ਚਾਈਨਾ ਵਾਲੀ ਆਉਂਦੀ ਨਹੀਂ, ਰਬੜ ਜੀ ਦੀ।
ਮੈਂ ਦੇਖੀ ਨਹੀਂ ਹੈਗੀ, ਚੱਲ ਹੋਣੀ।
ਉਹ ਵੱਧਦੀ ਆਏ ਆ ਖਿੱਚੇ ਤੇ ਵੀ।
ਅੱਛਾ।
ਉਹ ਹੈ।
ਚੱਲ।
ਉਹ ਰਾਜੀ ਇਹਨੇ ਸਾਰੀਆਂ ਲੈ ਲਈਆਂ ਲਵਪ੍ਰੀਤ ਨੇ। ਪੰਜ ਤੀਆਂ, ਪੰਜੇ ਲੈ ਲਈਆਂ ਉਹਨੇ।
ਚੱਲ ਠੀਕ ਆ, ਫਿਰ ਜਿੱਦਣ ਗੌਰ ਆਇਆ ਰੱਖਿਓ।
ਮੈਂ ਉਹਨੂੰ ਕਿਹਾ, ਮੈਂ ਲਿਆਈਂ ਤੂੰ, ਅਸੀਂ ਲੈ ਲੂੰਗੇ, ਮੈਂ ਦੋ ਦੋ ਤਿੰਨ ਦਿਨ।
ਹਾਂ, ਹਾਂ।
ਮੈਂ ਲਿਆਈਂ ਭਰ ਕੇ, ਦੂਈਆਂ ਪੀਲੀਆਂ ਨਹੀਂ ਚਾਹੀਦੀਆਂ, ਮੈਂ ਪਰ ਲਿਆਈਂ ਉਹੀ ਚਾਈਨਾ ਵਾਲੀ।
ਚੱਲ ਠੀਕ ਆ।
ਹੈਗਾ ਨਹੀਂ?
ਉਹ ਪਤਾ ਤਾਂ ਲੱਗ ਗਿਆ ਵੀ 12 18 ਦੀ 500 ਦੀ ਆ।
ਹਾਂ, 530 ਦੀ ਮੰਨਦਾ ਨਹੀਂ ਦਾ, ਮੈਂ ਲਿਆਂਦਾ ਸੀ ਟਿਕਾਣੇ।
ਚੱਲ।
ਹਾਂ।
ਚਲੋ।
ਚਲੋ ਠੀਕ ਆ ਜੀ।
ਮਿਲਦੇ ਆ ਜੀ ਫਿਰ ਕੱਲ੍ਹ ਨੂੰ।
ਭਾਈ, ਰੱਬ ਹਾਂ।
ਸਤਿ ਸ੍ਰੀ ਅਕਾਲ ਜੀ।